ਕਣਕ ਹੁਣ ਮਸ਼ੀਨ ਖੇਤ ਵਿੱਚ ਐਂਟਰ ਹੋ ਚੁੱਕੀ ਹੈ, ਦੇਖ ਲਓ ਵੀਰੋ। ਤੇ ਹੁਣ ਬੀ ਵਾਲੀ ਕਣਕ ਸੀਗੀ ਤੇ ਭੂਕਣਾ ਕਰਤਾ ਖਾਲੀ, ਤੇ ਕਣਕ ਆਪਾਂ ਬਾਕੀ ਇਹਦੇ ਪੱਲੀ ਤੇ ਪਾ ਚੁੱਕੇ ਆ ਮੈਂ ਤੇ ਤਾਇਆ ਜੀ। ਤੇ ਹੁਣ ਤਾਇਆ ਜੀ ਹਊ ਖੜੇ ਆ ਨੇ ਤੇ ਹੁਣ ਦੇਖ ਰਹੇ ਨੇ, ਭੂਕਣਾ ਖਾਲੀ ਹੋ ਚੁੱਕਿਆ, ਡੱਗੀ ਖਾਲੀ ਹੋ ਚੁੱਕੀ ਹੈ ਕਿ ਖਾਲੀ ਹੋਈ ਨਹੀਂ ਹਜੇ। ਆਹ ਮੁੰਡਾ ਵੀ ਦੇਖ ਲਓ ਕੁਝ ਕਰ ਰਿਹਾ ਏ, ਸਾਨੂੰ ਪਤਾ ਨਹੀਂ। ਆਹ ਦੇਖੋ ਜੀ, ਅੱਜ ਆਪਾਂ ਇੰਨੀ ਕਣਕ ਵੱਢਣੀ ਹੈ ਜਿਹੜੀ ਤੁਹਾਨੂੰ ਦੂਰ ਦੂਰ ਤੱਕ ਦਿਖ ਰਹੀ ਆ। 4 ਕਿੱਲੇ ਇਹ ਕਣਕ ਦੇ ਆ ਜੀ। ਟਾਈਮ ਹੁਣ 8 ਵੱਜ ਕੇ 11 ਮਿੰਟ ਹੋ ਚੁੱਕੇ ਆ ਤੇ ਅੱਜ ਆਪਾਂ ਸਾਰੀ ਰਾਤ ਨੂੰ ਕਣਕ ਵੱਢ ਦੇਣੀ ਆ। ਬੰਦ ਕਰ ਲਾ। ਦਾਤੀਆਂ ਦੇਖੋ ਸਾਡੇ ਨਾਲ ਆ, ਬਾਅਦ ਚੋਂ ਐਡ ਹੋ ਜਾਣਗੀਆਂ, ਉਹ ਬੰਦ ਕਰ। ਦਾਤੀਆਂ ਸਾਡੇ ਕੋਲ ਆ ਤੇ ਹੁਣ ਮੈਂ ਤਾਇਆ ਜੀ ਵੱਢਾਂਗੇ ਕਣਕ ਤੇ ਲੱਭੀ ਕਣਕ ਦੇ ਉੱਤੇ ਚੱਕ ਚੱਕ ਸੁੱਟੂਗਾ। ਉਧਰ ਬੰਦੇ ਦੇਖ ਰਹੇ ਨੇ, ਡੱਗੀ ਖਾਲੀ ਹੋ ਚੁੱਕੀ ਹੈ ਤੇ ਇੱਧਰ ਕੋਲੀ ਸੜਕ ਚੱਲ ਰਹੀ ਹੈ। ਹਊ ਤੇ ਇੱਕ ਮਸ਼ੀਨ ਹੋਰ ਬਾਹਰ ਨਿਕਲਣ ਜਾ ਰਹੀ ਹੈ, ਹਊ ਜਾ ਰਹੀ ਹੈ ਮਸ਼ੀਨ। ਤੇ ਹੁਣ ਦੇਖ ਲਓ ਜੀ, ਕੰਬਾਈਨ ਸਟਾਰਟ ਹੈਗੀ ਆ। ਉਹ ਦੇਖੋ ਜੀ, ਬੰਦੇ ਡੱਗੀ ਵਿੱਚ ਦੇਖ ਰਹੇ ਨੇ, ਨਾਲ ਢਿੱਲੇ ਕਰੀ ਜਾਂਦੇ ਆ। ਇੱਕ ਤਾਂ ਯਾਦਵਿੰਦਰ ਹਊ ਖੜਾ ਏ ਤੇ ਇਹ ਕੰਬਾਈਨ ਜੱਸੇ ਕੀ ਹੈਗੀ ਆ। ਦੇਖੋ ਜੀ, ਅੱਜ ਲਵਦੀਪ ਕੇ ਖੇਤ ਕਣਕ ਵੱਢ ਰਹੀ ਹੈ ਮਸ਼ੀਨ। ਓਏ, ਹੋ ਦੇਖੋ ਜੀ, ਉਹ ਸੀਗੀ ਮਸ਼ੀਨ ਤੇ ਇੱਥੇ ਜੇ ਇਹ ਇੱਥੇ ਜੇ ਟਰੈਕਟਰ ਖੜਾ ਸੀ, ਕਿੱਧਰ ਗਿਆ? ਇਹ ਆ ਸੀਗਾ ਜੀ, ਇੱਕ ਟਰੈਕਟਰ ਆ ਖੜਾ ਤੇ ਕੰਬਾਈਨ ਉੱਥੇ ਉਹ ਵੱਢ ਰਹੀ ਹੈ ਜੀ ਕਣਕ। ਤੇ ਇੱਥੇ ਆ lovedeep singh ਖੜਾ ਹੈ। ਬੋਲ ਬਈ, ਦੱਸ ਆਪਦੇ ਵਿਚਾਰ। ਤੇ ਉਹ ਗੱਗੀ ਬੈਠਾ ਹੈ ਜੀ, ਮੂੰਹ ਲੁਕੋ ਰਿਹਾ ਜੀ ਸਾਨੂੰ ਦੇਖ ਕੇ। ਚੱਲ ਬਈ ਦੱਸ ਗੱਗੀ, ਕਿਵੇਂ ਆ ਕਹਿੰਦੇ ਜੀ ਕਣਕ ਦਾ ਝਾੜ? ਦੱਸ ਦੱਸ, ਦੱਸ ਲਾ ਹੁਣ, ਚੁੱਪ ਹੀ ਕਰ ਗਿਆ। ਸੈੱਟ ਆ, ਤੂੰ ਦੱਸ। ਸੈੱਟ ਆ। ਤੇ ਉਧਰ ਜਿਹੜੇ ਬੰਦੇ ਬੈਠੇ ਉਹ ਦੂਜੇ ਕੰਮ ਵਾਲੇ ਤੇ ਇੱਧਰ ਆ ਗਏ ਫਿਰ। ਤੇ ਇੱਥੇ ਸੈਲਰ ਆ ਗਿਆ ਜੀ ਇਹਨਾਂ ਦਾ, ਖੇਤ ਸੈਲਰ ਦੇ ਕੋਲ ਹੈਗਾ ਜੀ। ਤੇ ਉੱਥੇ ਕਣਕ ਆ ਜੀ, ਕਣਕ ਵੱਢ ਰਹੀ ਹੈ, ਕਣਕ ਵੱਢ ਰਹੀ ਹੈ ਜੀ ਮਸ਼ੀਨ। ਤੇ ਛੇਤੀ ਤੋਂ ਛੇਤੀ ਬੰਦੇ ਟਰਾਲੀਆਂ ਲੈ ਕੇ ਆਉਣ। ਤੇ ਇੱਥੇ ਦੋ ਟਰਾਲੀਆਂ ਹੈਗੀਆਂ ਆ ਚੁੱਕੀਆਂ। ਇੱਕ ਪਲਟੀਨਾ ਖੜਾ ਹੋਇਆ ਜੀ, ਇੱਕ ਤਾਂ ਲਾਈਟ ਘੱਟ ਹੈ, ਪਲਟੀਨਾ ਖੜਿਆ ਜੀ। ਹੁਣ ਆਪਾਂ ਉਹਨਾਂ ਦੇ ਵਿਚਾਰ ਸੁਣਨ ਜਾ ਰਹੇ ਆ। ਚੁੱਪ ਕਰ ਜਾ।
ਆਹ ਦੇਖੋ ਜੀ, ਲਵਦੀਪ ਮੈਨੂੰ ਉਧਰ ਲਿਆਣ ਨਹੀਂ ਦਿੰਦਾ, ਕਹਿੰਦਾ ਉਧਰ ਨਹੀਂ ਜਾਣਾ। ਤੇ ਉਹ ਦੇਖੋ ਜੀ, ਉੱਥੇ ਮਸ਼ੀਨ ਕਣਕ ਵੱਢ ਰਹੀ ਆ। ਇੱਥੇ ਟਰੈਕਟਰ ਖੜਾ ਹੁਆ ਹੈ, ਇੱਥੇ ਅਰਜਨ ਟਰੈਕਟਰ ਖੜਾ ਜੀ, ਉਹ ਦੇਖੋ ਜੀ। ਤੇ ਉੱਥੇ ਕਣਕ ਮਸ਼ੀਨ ਵੱਢ ਰਹੀ ਆ। ਤੇ ਇੱਧਰ ਵੀ ਉਹ ਜਿੱਥੇ ਲਾਈਟ ਚੱਲੀ ਜਾਂਦੀ ਆ, ਉੱਥੇ ਵੀ ਕਣਕ ਵੱਢ ਰਹੀ ਆ ਮਸ਼ੀਨ। ਤੇ ਇੱਥੇ ਸੈਲਰ ਆ ਗਏ ਜੀ ਇੱਧਰਲੀ ਸਾਈਡ, ਤੇ ਇੱਧਰਲੀ ਸਾਈਡ ਪੱਕੇ ਵਾਲਾ ਰਾਹ ਆ ਗਿਆ। ਤੇ ਆਹ ਦੇਖੋ ਜੀ, ਹੁਣ ਮਸ਼ੀਨ ਇੱਧਰਲੀ ਸਾਈਡ ਆ ਰਹੀ ਆ। ਉਹ ਸੀਗੀ ਜੀ ਮਸ਼ੀਨ, ਉਹ ਸੀ। ਦੇਖੋ ਜੀ, ਦੇਖੋ, ਇੱਥੇ ਅਰਜਨ ਟਰੈਕਟਰ ਖੜਾ ਹੋਇਆ ਜੀ, ਉਹਦੇ ਮਸ਼ੀਨ ਕਣਕ ਵੱਢ ਰਹੀ ਆ। ਅਸੀਂ ਸਾਈਡਾਂ ਤੋਂ ਤਾਂ ਕਣਕ ਪਹਿਲਾਂ ਹੀ ਵੱਢ ਦਿੱਤੀ ਸੀਗੀ ਕਣਕ ਮਸ਼ੀਨ ਆਉਣ ਤੋਂ ਪਹਿਲਾਂ, ਤੇ ਉਧਰ ਸਾਰੇ ਕਿਤੇ ਅਸੀਂ ਹੁਣ ਵੱਢ ਦਿੱਤੀ ਆ ਮਸ਼ੀਨ। ਜਿਵੇਂ ਆ ਖੰਭਾ ਹੋ ਗਿਆ ਜੀ, ਤੇ ਦੋ ਤਿੰਨ ਖੰਭੇ ਹੋਰ ਆ ਜੀ ਕਣਕ ਦੇ ਵਿੱਚ, ਉਹਨਾਂ ਤੋਂ ਵੀ ਅਸੀਂ ਕਣਕ ਵੱਢ ਦਿੱਤੀ ਏ। ਤੇ ਹੁਣ ਇੱਧਰ ਆਪਣੀ ਮੋਟਰ ਆ ਗਈ ਜੀ ਖੰਭੇ ਦੇ ਹੇਠਾਂ, ਖੰਭੇ ਦੇ ਕੋਲ ਹੀ। ਉਧਰ ਵੀ ਖੰਭੇ ਆ ਗਏ ਤੇ ਇੱਧਰ ਮਸ਼ੀਨ ਕਣਕ ਵੱਢ ਰਹੀ ਆ। ਤੇ ਇੱਥੇ ਫੋਰਡ ਟਰੈਕਟਰ ਖੜਾ ਹੋਇਆ ਜੀ, ਇਹ ਗੀਤੇ ਕਾ ਤੇ ਸੀਰੇ ਕਾ ਟਰੈਕਟਰ ਆ ਜੀ। ਦੇਖੋ ਜੀ, ਇੱਥੇ ਕਣਕ ਵੱਢ ਰਹੀ ਆ ਮਸ਼ੀਨ। ਆਹ ਦੇਖੋ ਜੀ, ਜਿਨ੍ਹਾਂ ਦੀ ਮਸ਼ੀਨ ਆ, ਉਹ ਮੁੰਡਾ ਤੁਰਿਆ ਜਾਂਦਾ ਆਹ। ਤੇ ਇੱਧਰ ਤਾਇਆ ਜੀ ਬੈਠੇ ਆ। ਹੋਰ ਬਸ ਆ ਜੀ ਪੂਰੀ ਨਜ਼ਰ। देखो जी, देखो, मशीन में जो फूकने में से दाने दिखते हैं, लगता है डिफेंडर आऊगी। आधे के घंटे बाद लगता है, जब आड़तिये का फोन होता है, फिर लगता है स्प्लेंडर भी जाऊ। ਦੇਖੋ ਜੀ, ਮਸ਼ੀਨ ਵਿੱਚ ਦਾਣੇ ਡਿੱਗ ਰਹੇ ਆ ਟਰਾਲੀ 'ਚ। ਦੇਖੋ ਜੀ, ਦੇਖੋ, ਮਸ਼ੀਨ ਵਿੱਚ ਦਾਣੇ ਡਿੱਗ ਰਹੇ, ਦਾਣੇ ਡਿੱਗ ਰਹੇ ਨੇ। ਉਧਰ ਮੁੰਡਾ ਮਸ਼ੀਨ ਚਲਾਉਂਦਾ ਹੋਇਆ। ਦੇਖੋ ਜੀ। ਦੇਖੋ ਜੀ, ਟਰਾਲੀ 'ਚ ਕਣਕ ਆ ਰਹੀ ਆ, ਹੋ ਚੁੱਕੀ ਖਾਲੀ।
ਬੈਟਰੀ ਫੜਾ। ਮਸ਼ੀਨ ਵਿੱਚੋਂ ਦਾਣੇ ਡਿੱਗ ਰਹੇ ਆ ਜੀ, ਦੇਖੋ। ਉਹ ਦੇਖੋ ਜੀ ਮਸ਼ੀਨ ਤੇ ਦਾਣੇ ਡਿੱਗੀ ਜਾਂਦੇ ਆ ਜੀ, ਦੇਖ ਲਓ। ਆਹ ਤਿੰਨ ਬੰਦੇ ਹੈਗੇ। ਦੇਖੋ ਜੀ, ਦਾਣੇ ਡਿੱਗੀ ਜਾਂਦੇ ਆ ਮਸ਼ੀਨ ਦੇ ਵਿੱਚੋਂ। ਤੇ ਟਰਾਲੀ ਦੇ ਵਿੱਚ ਦਾਣੇ ਡਿੱਗ ਰਹੇ ਆ ਜੀ। ਉਹ ਕਹਾਵਤ ਤਾਂ ਸੁਣੀ ਹੋਊਗੀ, ਜੋ ਭੂਕਣੇ 'ਚ ਦਾਣੇ ਡਿੱਗਦੇ ਆ, ਉਦੋਂ ਲੱਗਦਾ ਡਿਫੈਂਡਰ ਆਊਗੀ ਤੇ ਬਾਅਦ ਲੱਗਦਾ ਜੋ ਆੜ੍ਹਤੀ ਦਾ ਫੋਨ ਆ ਜਾਂਦਾ, ਉਦੋਂ ਹੀ ਲੱਗਦਾ ਸਪਲੈਂਡਰ ਵੀ ਜਾਊਗਾ। ਉਹ ਦੇਖ ਲਓ ਜੀ, ਉਹ ਬੰਦੇ ਆ ਗਏ। ਇਧਰੋਂ ਵੱਢ ਰਹੀ ਆ ਜੀ ਆਪਣਾ ਕਣਕ। ਤੇ ਟਾਈਮ ਹੁਣ ਹੋ ਗਿਆ 8 ਵੱਜ ਕੇ 43 ਮਿੰਟ। ਤੇ ਆਪਾਂ ਬੱਗੀ ਨੂੰ ਤੇ how seller ਕੋਲ ਖੜੇ ਆ ਜੀ। ਦੇਖ ਲਓ ਜੀ, ਦੇਖ ਲਓ। ਫੜ ਲਓ, ਫੜ ਲਓ। ਦੇਖੋ ਜੀ, ਹੁਣ ਬੰਦ ਹੋ ਚੁੱਕੀ ਆ। ਦੇਖੋ ਜੀ, ਕੰਬਾਈਨ ਆ ਗਈ। ਹੁਣ ਭੂਕਣੇ ਵਿੱਚ ਟਰਾਲੀ ਮੇਂ ਡਿਗੇਂਗੇ ਦਾਣੇ। ਇੱਧਰ ਗੱਗੀ ਟਰੈਕਟਰ ਲੈ ਕੇ ਅੱਗੇ ਵਧਦਾ ਹੋਇਆ ਤੇ ਇੱਥੇ ਕੰਬਾਈਨ ਆਉਂਦੀ ਹੋਈ। ਦੇਖੋ ਜੀ, ਕੰਬਾਈਨ ਆ ਚੁੱਕੀ ਹੈ, ਕੰਬਾਈਨ ਆ ਚੁੱਕੀ ਹੈ ਇੱਥੇ। ਤੇ ਆਹ ਟਰਾਲੀ 'ਚ ਹੁਣ ਦਾਣੇ ਡਿੱਗਣਗੇ ਜੀ। ਉਹ ਡਿੱਗਣੇ ਸ਼ੁਰੂ ਹੋ ਚੁੱਕੇ ਆ ਜੀ ਦਾਣੇ, ਤੁਹਾਨੂੰ ਦਿਖਾ ਦਿੰਦੇ ਆ ਜੀ। ਆਹ ਦੇਖੋ ਜੀ, ਦਾਣੇ ਡਿੱਗਣੇ ਸ਼ੁਰੂ ਹੋ ਚੁੱਕੇ ਆ। ਇੱਧਰ ਕੰਬਾਈਨ ਖੜੀ ਹੋਈ ਆ, ਅੱਗੇ ਟਰੈਕਟਰ ਆ ਜੀ। ਆਹ ਦੇਖੋ ਜੀ, ਦੋ ਬੰਦੇ ਆ ਕੰਬਾਈਨ ਦੇ ਉੱਤੇ ਤੇ ਕੰਬਾਈਨ ਵਿੱਚ ਦੇਖ ਰਿਹਾ ਇੱਕ ਮੁੰਡਾ। ਤੇ ਇੱਥੇ ਭਰ ਗਈ ਹੈ ਟਰਾਲੀ, ਥੋੜ੍ਹੀ ਹੋਣੀ ਹੈ। ਦੇਖੋ ਜੀ, ਟਰਾਲੀ ਵਿੱਚ ਹੁਣ ਦਾਣੇ ਡਿੱਗ ਗਏ। ਕੰਬਾਈਨ 'ਚ ਹੁਣ ਕਣਕ ਡਿੱਗੂਗੀ ਜੀ। ਉਹ ਚੱਲ। ਟਰਾਲੀ ਦੇ ਵਿੱਚ ਕਣਕ ਡਿੱਗਣ ਸਟਾਰਟ ਹੋ ਗਈ। ਦੇਖੋ ਜੀ, ਉਧਰ ਭੂਕਣੇ 'ਚੋਂ ਕਣਕ ਡਿੱਗਦੀ ਹੋਈ ਤੇ ਇੱਧਰ ਕੰਬਾਈਨ ਖੜੀ ਹੋਈ। ਉਹ ਵੇਖੋ ਜੀ, ਕਣਕ ਡਿੱਗੀ ਜਾਂਦੀ ਆ ਭੂਕਣੇ ਦੇ ਵਿੱਚੋਂ। ਇੱਥੇ ਕੰਬਾਈਨ ਆਈ, ਇੱਧਰ ਟਰੈਕਟਰ ਖੜਾ। ਦੇਖੋ ਜੀ, ਵੀਡੀਓ ਬਣਦੀ ਹੋਈ ਤੇ ਉੱਥੇ ਭੂਕਣੇ ਵਿੱਚੋਂ ਦਾਣੇ ਬੰਦ ਹੋ ਚੁੱਕੇ ਨੇ ਡਿੱਗਣੇ। ਦੇਖ ਲਓ ਵੀਰੇ।
ਹੁਣ ਕੰਬਾਈਨ ਆਪਣੇ ਦੂਜੇ ਕਿਆਰੇ ਵਿੱਚ, ਦੂਜੇ ਕਿੱਲੇ ਵਿੱਚ ਆਊਗੀ। ਇੱਧਰ ਵੱਢ ਦਿੱਤਾ ਏ ਤੇ ਹੁਣ ਦੇਖ ਲਓ ਜੀ। ਅੱਗੇ ਕਰ ਲਾ ਅੱਗੇ।